ਕੁੜੀਆਂ ਨੇ ਆਪਦਾ ਰੋਸ ਮੁਜ਼ਾਹਰਾ ਕਰ ਰਹੀਆਂ ਸੀ, ਉਹ ਕਟਰ ਉਹਨਾਂ ਦੇ ਹੱਥਾਂ ਦੇ ਉੱਤੇ ਵੀ ਲੱਗੇ ਨੇ ਤੇ ਆਪਾਂ ਉਹਨਾਂ ਦੀ ਬਕਾਇਦਾ ਇੱਥੇ ਦਰਖਾਸਤ ਦਿੱਤੀ ਹੈ। ਉਹ ਮੈਂ ਤੁਹਾਨੂੰ ਦਰਖਾਸਤ ਪੜ੍ਹ ਕੇ ਵੀ ਸੁਣਾ ਦਿੰਦਾ। ਵਿਸ਼ਾ ਸਕੂਲ ਮੈਨੇਜਮੈਂਟ ਆਦਰਸ਼ ਸਕੂਲ ਚੌਕੇ ਵੱਲੋਂ ਮਚਾਈ ਲੁੱਟ ਤੇ ਮੈਨੇਜਮੈਂਟ ਦਾ ਪੱਖ ਪੂਰ ਰਹੇ ਪ੍ਰਦਰਸ਼ਨਕਾਰੀਆਂ ਵੱਲੋਂ ਕੀਤੀ ਗਈ ਜ਼ਿਆਦਤੀ ਦੀ ਪੜਤਾਲ ਕਰਕੇ ਪਰਚਾ ਦਰਜ ਕਰਨ ਬਾਰੇ। ਸ੍ਰੀ ਮਾਨ ਜੀ, ਉਪਰੋਕਤ ਵਿਸ਼ੇ ਦੇ ਸਬੰਧ ਵਿੱਚ ਦੱਸਿਆ ਜਾਂਦਾ ਹੈ ਕਿ ਮੈਨੇਜਮੈਂਟ ਵੱਲੋਂ ਭੇਜੇ ਆਦਮੀਆਂ ਸ੍ਰੀ ਦਰਸ਼ਨ ਸਿੰਘ ਪ੍ਰੇਮੀ ਵਾਸੀ ਚੌਕੇ, ਨੰਬਰਦਾਰ ਸੁੰਦਰੀ ਵਾਸੀ ਚੌਕੇ ਅਤੇ ਇਹਨਾਂ ਦੇ ਨਾਲ ਹੋਰ ਆਦਮੀਆਂ ਨੇ ਧਰਨੇ ਤੇ ਬੈਠੇ ਮਾਪਿਆਂ ਤੇ ਅਧਿਆਪਕਾਂ ਤੇ ਭਰਾਤਰੀ ਜਥੇਬੰਦੀਆਂ ਉੱਪਰ ਹਮਲਾ ਕੀਤਾ ਅਤੇ ਸੱਟਾਂ ਮਾਰੀਆਂ ਤੇ ਪ੍ਰਸ਼ਾਸਨ ਨਾਲ ਮਿਲ ਕੇ ਅਧਿਆਪਕਾਂ ਤੇ ਲੜਕੀਆਂ ਦੇ ਕੱਪੜੇ ਪਾੜੇ। ਪੁਲਿਸ ਥਾਣਾ ਸਦਰ ਇਹ ਸਭ ਦੇ ਕਰਕੇ ਵਿੱਚ ਸ਼ਾਮਲ ਰਹੀ ਹੈ। ਅਧਿਆਪਕ ਕਰਮਜੀਤ ਕੌਰ, ਵੀਰਪਾਲ ਕੌਰ ਤੇ ਹੋਰਾਂ ਨਾਲ ਵੀ ਬਹੁਤ ਧੱਕਾ ਕੀਤਾ ਗਿਆ। ਅਸੀਂ ਮੰਗ ਕਰਦੇ ਹਾਂ ਕਿ ਜੋ ਵਧੀਕੀਆਂ ਕੀਤੀਆਂ ਗਈਆਂ ਹਨ, ਉਹ ਅਸੀਂ ਧਿਆਨ 'ਚ ਬਾਅਦ 'ਚ ਦਰਜ ਕਰਵਾਵਾਂਗੇ, ਬਿਆਨ ਦਰਜ ਕਰਵਾਵਾਂਗੇ। ਸਾਡੀ ਮੰਗ ਹੈ ਕਿ ਮੈਨੇਜਮੈਂਟ ਤੇ ਪ੍ਰਸ਼ਾਸਨ ਵੱਲੋਂ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੀ ਉਲੰਘਣਾ ਹੋਈ ਹੈ, ਉਸ ਦੀ ਪੜਤਾਲ ਕੀਤੀ ਜਾਵੇ। ਇਹ ਤਾਂ ਸਾਥੀਓ ਆਪਣੀ ਦਰਖਾਸਤ ਸੀ ਮੁੱਢਲੀ, ਜਿਹੜੀ ਹੁਣ ਆਪਾਂ ਟੀਚਰ ਸਾਥੀਆਂ ਨੂੰ ਇੱਕ ਤਾਂ ਆਪਾਂ ਐਡਮਿਟ ਕਰਵਾਉਣਾ ਹਸਪਤਾਲ ਦੇ ਵਿੱਚ, ਤੇ ਹੁਣ ਆਪਾਂ ਨੂੰ ਇੱਥੋਂ ਰਿਹਾ ਕਰ ਰਹੇ ਨੇ ਤੇ ਕੱਲ ਨੂੰ ਸਹੀ 11 ਵਜੇ ਜਿਹੜਾ ਆਪਾਂ ਆਦਰਸ਼ ਸਕੂਲ ਚੌਕੇ ਮੂਹਰੇ ਸਾਰਿਆਂ ਨੇ ਇਕੱਠੇ ਹੋਣਾ, ਉੱਥੋਂ ਇਕੱਠੇ ਹੋ ਕੇ ਆਪਾਂ ਪਿੰਡ ਦੇ ਵਿੱਚ ਰੋਸ ਮੁਜ਼ਾਹਰਾ ਕਰਾਂਗੇ ਕਿ ਦੇਖੋ ਜਿਹੜਾ ਮੁੱਖ ਮੰਤਰੀ ਸਾਹਿਬ ਹੈ, ਇੱਥੇ ਲੋਕਾਂ ਨੂੰ ਝੂਠ ਮਾਰ ਕੇ ਸਰਕਾਰ ਬਣਾਇਆ, ਕਿਵੇਂ ਉਹਨਾਂ ਦੇ ਗੁੰਡੇ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਪਾਰਟੀਆਂ ਦੇ ਪਾਲੇ ਹੋਏ ਗੁੰਡੇ, ਮੈਨੇਜਮੈਂਟ ਦੇ ਗੁੰਡੇ ਤੇ ਨਾਲ ਪੁਲਿਸ ਪ੍ਰਸ਼ਾਸਨ ਮਿਲ ਕੇ ਕਿਵੇਂ ਲੜਕੀਆਂ ਨਾਲ ਧੱਕੇ ਕੀਤੇ। ਇੱਥੇ ਬਹੁਤ ਸਾਰੀਆਂ ਕੁੜੀਆਂ ਜਿਨ੍ਹਾਂ ਦੇ ਕੱਪੜੇ ਪਾੜੇ, ਖਿੱਚ ਧੂਹ ਕੀਤੀ, ਉਹਦੀ ਵੀਡੀਓ ਵੀ ਬਕਾਇਦਾ ਬਣੀ ਹੋਈ ਹੈ। ਇਸ ਕਰਕੇ ਇਹ ਇੱਕ ਆਪਣੀ ਜਿਹੜੀ ਆਪਣੇ ਤੇ ਜ਼ਬਰ ਹੋਇਆ, ਇਸ ਜ਼ਬਰ ਦਾ ਆਪਾਂ ਕੱਲ ਨੂੰ ਚੌਕਾਂ ਦੇ ਵਿੱਚ ਇਕੱਠੇ ਹੋ ਕੇ 11 ਵਜੇ ਆਦਰਸ਼ ਸਕੂਲ ਮੂਹਰੇ ਪਿੰਡ ਦੇ ਵਿੱਚ ਰੋਸ ਮੁਜ਼ਾਹਰਾ ਕਰਾਂਗੇ। ਤੇ ਹੁਣ ਆਪਾਂ ਉਹਨਾਂ ਟੀਚਰ ਸਾਥੀਆਂ ਨੂੰ ਐਡਮਿਟ ਵੀ ਕਰਵਾਵਾਂਗੇ।
ਸਾਧਨ ਮੰਗਾਉਣੇ ਆ। ਇੱਕ ਹੀ ਸਾਡੀ
ਇੱਕ 9:21 ਮਿੰਟਾਂ ਦੇ ਆਪਾਂ ਨੂੰ ਇੱਥੋਂ ਰਿਹਾ ਕੀਤਾ ਗਿਆ ਤੇ ਕਾਰਵਾਈ ਕਰਨ ਦਾ ਆਪਾਂ ਨੂੰ ਭਰੋਸਾ ਦਿੱਤਾ, ਨਾਲ ਅਰਜ਼ੀ ਦਿੱਤੀ ਆਪਾਂ ਆਪਣੇ ਵੱਲੋਂ। ਡੀਐਸਪੀ ਸਾਹਿਬ ਨੇ ਭਰੋਸਾ ਦਿੱਤਾ ਤੇ ਇਹਨਾਂ ਦੇ ਭਰੋਸੇ ਦੇ ਆਪਾਂ ਬਾਹਲਾ ਖਰਾ ਵੀ ਨਹੀਂ ਉਤਰਦੇ, ਕਿਉਂਕਿ ਪਹਿਲਾਂ ਵੀ ਬਹੁਤ ਭਰੋਸੇ ਇਹਨਾਂ ਨੇ ਦਿੱਤੇ ਆ, ਪਰ ਆਪਾਂ ਆਪਦੀ ਤਾਕਤ ਨਾਲ ਉਹਨਾਂ ਗੁੰਡਿਆਂ ਦੇ ਉੱਤੇ ਜਿਹੜੀ ਕਾਰਵਾਈ ਕਰਵਾਵਾਂਗੇ।
ਅਗਲੇ ਸੰਘਰਸ਼ ਦਾ
ਐਲਾਨ ਕੱਲ ਨੂੰ ਕਰਾਂਗੇ।
ਹਾਂ, ਜਿਹੜਾ ਆਪਾਂ ਕੱਲ ਨੂੰ ਉੱਥੇ ਜਿਵੇਂ ਅੱਤਿਆਚਾਰ ਦੇ ਵਿੱਚ ਹੀ ਆ ਕਿ ਵੀ ਕੁਝ ਗਰਭਵਤੀ ਆਪਣੀਆਂ ਭੈਣਾਂ ਸੀ ਜਿਨ੍ਹਾਂ ਦੇ ਢਿੱਡਾਂ ਦੇ ਵਿੱਚ ਲੱਤਾਂ ਮਾਰੀਆਂ ਗਈਆਂ, ਆਪਾਂ ਉਸ ਚੀਜ਼ ਦੀ ਨਿਖੇਧੀ ਕਰਦੇ ਹੋਏ ਪੂਰੇ ਪਿੰਡ ਦੀਆਂ ਮਾਵਾਂ ਭੈਣਾਂ ਕੋਲੇ ਗੱਲ ਲੈ ਕੇ ਜਾਵਾਂਗੇ, ਪਿੰਡ ਦੇ ਵਿੱਚ ਕਿਸਾਨਾਂ ਕੋਲੇ ਗੱਲ ਲੈ ਕੇ ਜਾਵਾਂਗੇ, ਮਜ਼ਦੂਰਾਂ ਕੋਲੇ ਗੱਲ ਲੈ ਕੇ ਜਾਵਾਂਗੇ ਵੀ ਆਹ ਕੁਛ ਇਹ ਕਰਦੇ ਨੇ, ਇਹਨਾਂ ਦੇ ਗੁੰਡੇ ਕਰਦੇ ਆ, ਪਿੰਡਾਂ ਦੇ ਵਿੱਚ ਗੁੰਡੇ ਪਾਲੇ ਹੋਏ ਨੇ। ਇਸ ਕਰਕੇ ਆਪਾਂ ਕੱਲ ਨੂੰ ਸਹੀ 11 ਵਜੇ ਉੱਥੇ ਇਕੱਠੇ ਹੋ ਕੇ ਰੋਸ ਮੁਜ਼ਾਹਰਾ ਕਰਕੇ ਉਸ ਤੋਂ ਬਾਅਦ ਅਗਲੇ ਐਲਾਨ ਵੀ ਕਰਾਂਗੇ। ਇਸ ਸੰਘਰਸ਼ ਨੂੰ ਆਪਾਂ ਐ ਨਹੀਂ ਛੱਡਾਂਗੇ, ਇਹਨੂੰ ਜਿੱਤ ਵੱਲ ਨੂੰ ਲਿਆ ਕੇ ਜਿੰਨਾ ਚਿਰ ਜਿੱਤਦੇ ਨਹੀਂ ਓਨਾ ਚਿਰ ਲੜਦੇ ਰਹਾਂਗੇ। ਜਿੰਨੇ ਮਰਜ਼ੀ ਵਾਰ-ਵਾਰ ਥਾਣੇ 'ਚ ਬੰਦ ਕਰ ਲੈਣ, ਜੇਲ੍ਹਾਂ ਸੁੱਟ ਲੈਣ, ਆਪਾਂ ਜਿੰਨੇ ਵਾਰੀ ਬਾਹਰ ਆਵਾਂਗੇ, ਬਾਹਰ ਆ ਕੇ ਆਪਦੀ ਗੱਲ ਰੱਖ ਕੇ ਇਹਨਾਂ ਮੈਨੇਜਮੈਂਟਾਂ ਦੇ ਖਿਲਾਫ ਐਂ ਲੜਦੇ ਰਹਾਂਗੇ। ਠੀਕ ਹੈ ਜੀ।
ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੁੱਟ ਖਸੁੱਟ ਕਰਨ ਵਾਲੀ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹੁਣ ਆਪਾਂ ਸਾਧਨ ਮੰਗਾਉਣੇ ਆ।
ਜਾਣ ਦਾ ਪ੍ਰਬੰਧ ਵੀ ਆਪਾਂ ਕਰਨਾ।
ਅਸੀਂ ਸਾਧਨ ਮੰਗਾਉਣੇ ਆ ਜੀ, ਜੌਂਦ ਪਿੰਡ ਦੀ ਬੱਸ ਮੰਗਾਉਣੀ।
ਜੌਂਦ ਵਾਲੀ ਬੱਸ।
ਨਹੀਂ, ਆਪਾਂ ਸਰਕਾਰੀ ਹਸਪਤਾਲ 'ਚ ਜਾਣਾ, ਆਪਾਂ ਇਹਨਾਂ ਦੇ ਸਾਧਨ ਤੇ ਨਹੀਂ ਜਾਣਾ।
ਗੱਲ ਸੁਣੋ, ਜਿੰਨਾ ਵੀ ਦਾਖਲ ਕਰਾਉਣਾ, ਉਹ ਤਾਂ ਇੱਥੇ ਆਪਣੇ ਆਪ।